ਹਾਂਜੀ ਕੀ ਨਾਮ ਹੈ ਤੁਹਾਡਾ ਸੁਖਦੀਪਾ ਸਾਹਿਬ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਹਨੂੰ ਮੇਰੇ ਨਾਲੇ ਗਲਤ ਕੀਤਾ ਆ ਤੇ ਅੱਜ ਦੇ ਦਿਨ ਉਹਨੂੰ ਸਜ਼ਾ ਮਿਲ ਜਾਈਏ ਓਕੇ ਮੈਂ ਦੁਕਾਨ ਤੇ ਉਸ ਟਾਈਮ ਕਦੀ ਚੀਜ਼ ਨਹੀਂ ਹੋਈ ਸੀ ਗੱਲ ਸ਼ਾਮ ਦੇ ਕੋਈ ਛੇਕ ਹੋਏ ਸੀ ਦੁਕਾਨ ਤੇ ਕੱਲੀ ਮੇਰਾ ਹਸਬੰਦ ਜਿਹੜਾ ਸਮਾਨ ਲੈਣ ਗਿਆ ਹੋਇਆ ਸੀ ਮੈਂ ਪਰਿਆਨੇ ਦੁਕਾਨ ਚਲਾ ਨਹੀਂ ਏ ਹਰਜਿੰਦਰ ਸਿੰਘ ਦਾ ਵਿਅਕਤੀ ਨਸ਼ੇ ਦੀ ਹਾਲਤ ਵਿੱਚ ਮੇਰੇ ਕੋਲ ਆਇਆ ਆਖ ਕੇ ਮੈਨੂੰ ਗਲਤ ਗੱਲਾਂ ਕਰਵਾ ਰਿਹਾ ਮੁਰਕਿਆਂ ਕਿ ਉਹਨੇ ਮੇਰੇ ਅਪਰੇਸ਼ਨ ਕਲੇ ਤੋਂ ਹਰਫੀ ਕਿਚਕੂ ਕਰਨੀ ਸ਼ੁਰੂ ਕਰ ਦਿੱਤੀ ਜਦ ਕਿ ਮੇਰੇ ਕੋਲ ਕੋਈ ਨਹੀਂ ਸੀ ਹੈਗਾ ਜਦੋਂ ਕਿ ਮੈਂ ਉਹਨੂੰ ਧੱਕੇ ਧੱਕੇ ਮਾਰ ਕੇ ਦੁਕਾਨ ਤੋਂ ਬਾਹਰ ਕੱਢਿਆ ਤੇ ਉਹਨਾਂ ਚਿਰ ਨੂੰ ਮੇਰਾ ਹੱਥ ਲੈ ਆ ਗਿਆ ਤੇ ਉਹਨਾਂ ਨਾਲ ਹੱਥ ਖਾਈ ਹੋਣਾ ਦਿੱਖਿਆ ਇਹਨਾਂ ਡਰਾਟ ਹੀ ਇਹਨਾਂ ਕੋਲ ਗਿਆ ਬਿਆਸ ਤੋਂ ਵੀ ਡਰੇ ਡਰ ਕੇ ਅੱਜ 500 ਮੀਟਰ ਸੌਰੀ ਆਪਣੀ ਜਾਨ ਬਚਾ ਕੇ ਹੀ ਕਿਸੇ ਦੇ ਘਰ ਗੜਿਆ ਇਹ ਉੱਥੇ ਵੀ ਹਿਫਿਆਰ ਲੈ ਕੇ ਪਹੁੰਚਦੇ ਨੇ ਸੀਸੀਟੀਵੀ ਕੈਮਰੇ ਤੋਂ ਫੋਟੋ ਸਾਡੇ ਕੋਲ ਚਲੀਆਂ ਆਈਆਂ ਨੇ ਸਰ ਮੇਰੀ ਹਲਪ ਕੀਤੀ ਜਾ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਮੇਰੀ ਹਲਪ ਕੀਤੀ ਜਾ ਸੜ ਮੈਨੂੰ ਮਦਦ ਚਾਹੀਦਾ ਐਜੀ ਫਰੇ ਮੇਰੀ ਦੁਕਾਨ ਤੇ ਮਿਸਿੰਗ ਮੇਰੀ ਦੁਕਾਨ ਲੰਗੀ ਤੇ ਉਥੇ ਇੱਕ ੁੰਡਾ ਖਾਬੀ ਦੇ ਹਾਲਤ ਵਿੱਚ ਆ ਕੇ ਤੇ ਉਹ ਮੇਰੀ ਮਿਸੇ ਨਾਲ ਮਿਸਲੀ ਉਤਾਰ ਰਿਹਾ ਸੀ ਉਹਦੇ ਹੱਥੀ ਪਿਆ ਰਿਹਾ ਸੀ ਤੇ ਮੈਂ ਉਹਦਾ ਵਿਰੋਧ ਕੀਤਾ ਫਿਰ ਉਹਨੇ ਆਪਣੇ ਭਰਾ ਨੂੰ ਤੇ ਆਪਣੇ ਪਿਓ ਨੂੰ ਲਿਆ ਆ ਕੇ ਤੇ ਅਸੀਂ ਦੁਕਾਨ ਤੋਂ ਆਪਣੇ ਘਰ ਨੂੰ ਆ ਰਹੇ ਸੀ ਰਸਤੇ 'ਤੇ ਤੇ ਰਸਤੇ 'ਤੇ ਆ ਕੇ ਉਹ ਸਾਨੂੰ ਸਾਡੇ ਦੋਨਾਂ ਨੇ ਹਮਲਾ ਕੀਤਾ ਮੈਂ ਭੱਜ ਕੇ ਕਿਸੇ ਦੇ ਘਰ ਵੜਿਆ ਸੀ ਉਹਦਾ ਉਹਦਾ ਘਰ ਵੀ ਜਾਗਣਾ ਨਹੀਂ ਮਿਲਤੇ ਤਾਤਰ ਨਾਲ ਬੈਸਬਾਲ ਨਾਲ ਤੇ ਡੰਡੇ ਨਾਲ ਕਿੰਨਾ ਪੀਓ ਪਤਾ ਨਹੀਂ ਮਿਲਤੇ ਹਮ ਲੱਗਦਾ ਮੈਂ ਉਥੋਂ ਫਿਰ ਆਪਣੀ ਜਾਨ ਬਚਾ ਕੇ ਬਾਹਰ ਨਿਕਲੇ ਆਵਾਂ ਉਥੋਂ ਮੈਂ ਨਿਕਲ ਕੇ ਤੇ ਆਪਣੀ ਜਾਨ ਬਚਾਈਏ ਬਹੁਤ ਮੁਸ਼ਕਲ ਤੇ ਮੇਰੀ ਮਿਸੇਜ ਦੇ ਵੀ ਥੀ ਪਿਆ ਉਹ ਬੁੜਾ ਲਾਜੀ ਵਰਗੀ ਹੈ ਉਹਨਾਂ ਦਾ ਨਾਮ ਉਹ ਮੁੰਡਿਆਂ ਨੇ ਗੇਟ ਦੇ ਵਿੱਚ ਸੀਸੀਟੀਵੀ ਕੈਮਰੇ ਦੇ ਵਿੱਚ ਵੀਡੀਓ ਵੀ ਹੈਗੀ ਆ ਮੇਰੀ ਮਿਸੇ ਨਾਲ ਉਹਨੇ ਵੀ ਮਿਸੇਬ ਦਿੱਤਾ ਉਹਦੇ ਵੀ ਉਹਨੇ ਵੀ ਮਿਲੇ ਮਿਸੇਜ ਨਾਲ ਹੱਥੋਂ ਬਾਈ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਮੈਨੂੰ ਇਨਸਾਫ ਦੀ ਮੰਗ ਕਰਦਾ ਹਾਂ ਇਹ ਕਰਨ ਇਨਸਾਫ ਨਾ ਮਿਲੇ ਤਾਂ ਕੀ ਕਰੋਗੇ ਫਿਰ ਵੀ ਪ੍ਰੋਟੈਸਟ ਕਰਾਂਗੇ ਜੋ ਵੀ ਹੋਏਗਾ ਸਾਡੇ ਜੀ